ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਆ ਸਰਾਂ ਸਟੱਡ ਫਾਰਮ ਤੇ, ਤੇ ਆਏ ਆਪਾਂ ਬਾਬਾ ਜੀ ਕੋਲੇ ਤੇ ਤੁਹਾਨੂੰ ਕਰਾਉਣੇ ਆ ਗੱਲਬਾਤ ਤੇ ਦਿੰਦੇ ਆ ਘੋੜਿਆਂ ਬਾਰੇ ਜਾਣਕਾਰੀ। ਤੇ ਨਾਲੇ ਬਾਬਾ ਜੀ ਕੋਲੇ ਜਿਹੜੇ ਜਾਨਵਰ ਵਿਕਾਊ ਵੀ ਹੁੰਦੇ ਆ, ਹਰ ਮੌਕੇ ਦੋ ਤਿੰਨ ਜਾਨਵਰ ਵਿਕਾਊ ਵੀ ਕਰਦੇ ਬਾਬਾ ਜੀ, ਤੇ ਕਰਾਉਣੇ ਆ ਗੱਲਬਾਤ ਕਰਦੇ ਕਰਾਂ। ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਨਗੀਨਾ ਹੀਰਾ ਲੈ ਕੇ ਪਹੁੰਚੇ ਆ ਤੇ ਬਾਬਾ ਜੀ ਦੇ ਫਾਰਮ ਤੇ, ਸਰਾਂ ਸਟੱਡ ਫਾਰਮ ਤੇ, ਤੇ ਕਰਾਉਣੇ ਆ ਤੁਹਾਨੂੰ ਬਾਬਾ ਜੀ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਤੇ ਜੀ ਆਪਣੇ ਹੀਰੇ ਬਾਰੇ ਦੋ ਜਾਣਕਾਰੀ ਹੈ, ਕਿਹਦਾ ਬੱਚਾ ਤੇ ਪਿਓ ਕਿਹੜਾ ਸੀ ਇਹਦਾ?
ਪਹਿਲਾਂ ਤਾਂ ਜੀ ਤੁਹਾਡਾ ਇੱਥੇ ਸਾਡੇ ਘਰੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ ਜੀ।
ਤੇ ਜੀ ਇਹ ਹੈਗਾ ਜੀ ਜੈਵੀਰ ਦਾ ਬੱਚਾ ਹੈ ਜੀ।
ਠੀਕ ਹੈ ਜੀ।
ਜੈਦੇਵ ਇਹਦਾ ਨਾਂ ਹੈ ਜੀ।
ਠੀਕ ਹੈ, ਜੈਦੇਵ ਨਾਂ ਜੀ ਦਾ।
ਹਾਂਜੀ, ਇਹਦੀ ਮਾਂ ਆਪਣੇ ਘਰੇ ਖੜੀ ਹੈ ਜੀ, ਦਲਸ਼ੇਰ ਕਾਕੀ ਦੀ, ਉਹ ਚੌਂਹਠ ਇੰਚ ਹਾਈਟ ਹੈ।
ਠੀਕ ਹੈ, ਤੇ ਕੱਦ ਕਿੰਨਾ ਜੀ ਇਹਦਾ ਆਪਣਾ ਹੀਰੇ ਦਾ?
ਇਹਦਾ ਜੀ ਛਿਆਹਠ ਇੰਚ ਕੱਦ ਹੈ।
ਠੀਕ ਹੈ ਜੀ। ਤੇ ਇਹਦੋਂ ਪਹਿਲਾਂ ਰਿਜ਼ਲਟ ਇਹਦਾ ਆਇਆ ਜੀ?
ਜੀ ਚਾਰ ਪੰਜ ਰਿਜ਼ਲਟ ਆ ਗਏ ਜੀ, ਚਾਰ ਬਾਕੀ ਬਸ਼ੇਰਾ ਖਣੀ ਦੋ ਆਏ ਆ, ਚਾਰ ਪੰਜ ਬਸ਼ੇਰ, ਤਿੰਨ ਕੁ ਬਸ਼ੇਰੀਆਂ ਆਈਆਂ ਖਣੀ, ਇੱਕ ਬਸ਼ੇਰਾ ਆਇਆ।
ਠੀਕ ਹੈ ਜੀ। ਤੇ ਆਪਾਂ ਉਹਦੇ ਮੰਨ ਕੇ ਫੋਟੋ ਦੇ ਦੋਗੇ, ਆਪਾਂ ਲਾ ਦਾਂਗੇ ਸਕਰੀਨ ਦੇ ਉੱਤੇ ਫੋਟੋ।
ਹਾਂਜੀ ਹਾਂਜੀ, ਜ਼ਰੂਰ ਆ, ਘਰੇ ਹੀ ਆਇਆ ਖੜਾ ਰਿਜ਼ਲਟ ਮਾਲਵਾੜੀ ਘੋੜੀ ਤੇ ਜੀ, ਉਹ ਦਿਖਾ ਦਾਂਗੇ ਨਾਲ।
ਠੀਕ ਹੈ ਬਾਬਾ ਜੀ। ਤੇ ਆਪਣੀ ਸਟੱਡ ਸਰਵਿਸ ਦੱਸ ਦਿਓ ਕਿੰਨੀ ਫੀਸ ਆਪਣੀ ਵੀ?
ਜੀ ਆਪਾਂ ਨਾਰਮਲੀ ਫੀਸ ਰੱਖੀ ਹੈ ਜੀ ਪੰਦਰਾਂ ਹਜ਼ਾਰ ਰੁਪਿਆ।
ਠੀਕ ਹੈ ਜੀ। ਤੇ ਹੋਰ ਮੰਨ ਕੇ ਚੱਲੋ ਇਹਦੇ ਬਾਰੇ ਜਾਣਕਾਰੀ ਦੇ ਦਿਓ, ਇਹਦੇ ਬਾਰੇ, ਘੋੜੇ ਬਾਰੇ, ਆਪਣੇ ਹੀਰੇ ਬਾਰੇ।
ਹਾਂਜੀ, ਘੋੜਾ ਜੀ ਇਹਦੇ ਆਪ ਦੇ ਸਪੋਰਟ ਹੈਗੀ ਆ ਜੀ, ਆ ਕੰਨਾਂ ਤੇ ਵੀ ਹੈਗਾ।
ਠੀਕ ਹੈ ਜੀ।
ਬੱਚਾ ਬਾਹਰ ਲਿਆਵਾਂਗੇ ਜੀ, ਐਵੇਂ ਬੱਚਿਆਂ ਦੇ ਦਾਣਾ ਵੀ ਨਹੀਂ ਆਉਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ
ਬਾਕੀ ਜਿੰਨੀ ਆਪਾਂ ਗੱਲ ਦੱਸਤੀ ਵੀ ਕੱਦ ਇਹ ਗੱਲ ਨਹੀਂ ਵੀ ਤਿੰਨ ਇੰਚ ਜਾਂ ਚਾਰ ਇੰਚ ਕੱਦ ਘੱਟ ਹੋਊਗਾ, ਜਿੰਨੀ ਗੱਲ ਦੱਸਤੀ ਉਨੀ ਹੋਊ।
ਠੀਕ ਹੈ। ਹਾਂਜੀ। ਠੀਕ ਹੈ, ਜਮਾ ਪੈਂਹਠ ਪਲੱਸ ਹੈ ਇਹ।
ਬਾਕੀ ਹਾਂ ਹਾਂਜੀ, ਪੈਂਹਠ ਛਿਆਹਠ ਹੈ ਜੀ।
ਛਿਆਹਠ ਪਲੱਸ ਹੈ।
ਹਾਂਜੀ ਹਾਂਜੀ। ਅਸੀਂ ਤਾਂ ਊਂ, ਅਹ, ਪਹਿਲਾਂ ਤਾਂ ਪੈਂਹਠ ਹੀ ਕਹਿੰਦੇ ਜੀ, ਪੈਂਹਠ ਪਲੱਸ, ਹੁਣ ਛਿਆਹਠ ਹੈ ਜੀ ਇਹ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਬਸ ਚਾਰ ਦੰਦ ਜੀ ਪੂਰੇ ਹੋਇਆ ਨਹੀਂ, ਪੌਣੇ ਕਿ ਚਾਰ ਸਾਲਾਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਹੋਰ ਦੱਸ ਦਿਓ ਜਾਣਕਾਰੀ ਇਹਦੇ ਬਾਰੇ।
ਬਾਕੀ ਜੀ ਮਜ਼ਬੂਤੀ ਬਹੁਤ ਹੈ,
ਹਾਂਜੀ।
ਸਾਢੇ ਛੇ ਨੰਬਰ ਖੁਰੀ ਲੱਗਦੀ ਹੈ ਜੀ। ਮਾੜਾ ਜਿਹਾ ਪੌੜ ਵੀ ਦਿਖਾ ਦਿਓ ਜੀ।
ਠੀਕ ਹੈ, ਕੋਲੇ ਹੋ ਕੇ ਦਿਖਾ ਦਿਓ ਜੀ। ਚੱਲ ਬਾਕੀ ਬਾਬੇ ਜੀ ਕੋਈ ਵੀਰ ਭਰਾ ਸੁਣਦੇ ਤੇ ਤੁਹਾਡੇ ਕੋਲ ਜਾਨਵਰ ਵੀ ਹੁੰਦੇ ਜੀ ਵਿਕਾਊ ਵਿੱਚ?
ਹਾਂਜੀ ਹਾਂਜੀ, ਸੇਲ ਖਾਤਰ ਵੀ ਹੁੰਦੇ ਨੇ।
ਤੇ ਹਰ ਟਾਈਮ ਆਪਣੇ ਕੋਲ ਕਿੰਨੇ ਜਾਨਵਰ ਹੁੰਦੇ ਅਵੇਲੇਬਲ?
ਜਾਨਵਰ ਜੀ ਆਪਾਂ ਚਾਰ ਪੰਜ ਤੱਕ ਘਰੇ ਹੀ ਰੱਖੇ ਆ ਜੀ।
ਠੀਕ ਹੈ ਜੀ। ਤੇ ਕੋਈ
ਤੇ ਉਹ ਸਾਰੇ ਨਗ ਹੋ ਜਾਂਦੇ ਜੀ, ਦਸ ਬਾਰਾਂ ਨਗ ਹੋ ਜਾਂਦੇ ਆ।
ਠੀਕ।
ਬਾਕੀ ਆਪਣੇ ਕੋਲ ਮਿਲਣ ਵਾਲੀਆਂ ਘੋੜੀਆਂ ਆ ਜਾਂਦੀਆਂ, ਕਈ ਵਾਰੀ ਕਿਸੇ ਵੀਰ ਨੇ ਸੇਲ ਕਰਨੀ ਹੁੰਦੀ ਹੈ, ਤਾਂ ਕਰਕੇ ਆਪਣੇ ਸਟੱਡ ਸਰਾਂ ਸਟੱਡ ਫਾਰਮ ਤੋਂ ਜੀ ਬੰਦਾ ਕੋਈ ਫੋਨ ਨੰਬਰ ਦੱਸ ਦਿਆਂ ਜੀ, ਪਤਾ ਲੈ ਸਕਦਾ ਜੀ, ਘੋੜੀਆਂ ਕਈ ਵਾਰੀ ਆ ਜਾਂਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਅਗਲਾ ਸੁਰ ਤੇ ਕੋਈ ਜਾਨਵਰ ਲੈ ਕੇ ਆਇਆ ਤਾਂ ਉਹਨਾਂ ਨੂੰ ਤੁਸੀਂ ਜਾਣਕਾਰੀ ਵੀ ਦੇ ਦੋਗੇ ਇਹਨਾਂ ਦੇ ਵੀ ਕਿਵੇਂ ਪਾਲਣੀਆਂ ਇਹਨਾਂ ਨੂੰ ਤੇ ਕਿਵੇਂ ਕੀ ਕੁਝ ਖਵਾਉਣਾ ਪਿਆਉਣਾ?
ਹਾਂਜੀ ਹਾਂਜੀ ਹਾਂਜੀ। ਪਾਲਣਾ ਤਾਂ ਜੀ ਇਹਦੀ ਕੋਈ ਸਮਾਈ ਜ਼ਿਆਦੇ ਨਹੀਂ, ਇਹ ਤਾਂ ਜੀ ਐਵੇਂ ਬਸ ਵਹਿਮ ਬਣਾਤੇ ਵੀ ਘੋੜੀ ਸਾਂਭਣੀ ਔਖੀ ਹੈ।
ਹਾਂਜੀ।
ਜਿਹੜੀ ਪੰਜ ਕਿਲੋ ਮੈਂ ਦੁੱਧ ਦਿੰਦੀ ਹੈ ਜੀ, ਉਹਦੇ ਨਾਲ ਖਰਚਾ ਘੱਟ ਹੈ ਘੋੜੀ ਦਾ।
ਠੀਕ ਹੈ। ਠੀਕ ਹੈ ਜੀ। ਮੰਨਿਆ ਕਿ ਕਿਸੇ ਵੀਰ ਨੇ ਤੁਹਾਨੂੰ ਕੋਈ ਜਾਣਕਾਰੀ ਲੈਣੀ ਹੈ ਘੋੜਿਆਂ ਬਾਰੇ ਤਾਂ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈ?
ਹਾਂ ਹਾਂਜੀ ਹਾਂਜੀ, ਜ਼ਰੂਰ ਦੇਵਾਂਗੇ ਜਾਣਕਾਰੀ ਜੇ ਕੋਈ ਨਵਾਂ ਮੁੰਡਾ ਸ਼ੌਂਕ ਪਾਉਂਦਾ ਜੀ।
ਹਾਂਜੀ।
ਕੋਈ ਗੱਲ ਨਹੀਂ, ਆਪਣੇ ਕੋਲ ਵਿੱਚ ਜਾਇਜ਼ ਰੇਟ ਤੇ ਵੀ ਆ ਜਾਂਦੀਆਂ ਜੀ ਘੋੜੀਆਂ।
ਠੀਕ ਹੈ ਜੀ।
ਹਾਂਜੀ
ਤੇ ਬਾਬਾ ਜੀ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਘੋੜੀਆਂ ਰੱਖਦਿਆਂ ਨੂੰ, ਕਦੋਂ ਤੋਂ ਆਪਾਂ ਨੂੰ ਸ਼ੌਂਕ ਪਿਆ?
ਘੋੜੀਆਂ ਤਾਂ ਹੀ ਰੱਖਦਿਆਂ ਨੂੰ ਹੋ ਗਈ ਦਸ ਬਾਰਾਂ ਸਾਲ। ਪਹਿਲਾਂ ਜੀ ਇੱਕ ਘੋੜੀ ਸੀਗੀ ਤੇ ਇੱਕ ਤੋਂ ਜੀ ਮਹਾਰਾਜ ਨੇ ਕਿਰਪਾ ਕੀਤੀ, ਜਿਹੜੀ ਇਹਦੀ ਮਾਂ ਸੀਗੀ ਜੀ, ਉਹ ਆਪਾਂ ਬਸ਼ੇਰੀ ਲਈ ਸੀ, ਰੋਲਦੂ ਵਾਲਿਆਂ ਲਈ ਸੀਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਗੁਰੂ ਨੇ ਅਸੀਂ ਕਿਰਪਾ ਕੀਤੀ ਜੀ, ਸਾਡੀ ਤਾਂ ਕੀ ਔਕਾਤ ਸੀ ਵੀ ਐਡੀਆਂ ਐਡੀਆਂ ਘੋੜੀਆਂ ਲੈ ਲੈਂਦੇ, ਮਹਾਰਾਜ ਨੇ ਕਿਰਪਾ ਕੀਤੀ ਹੈ ਜੀ।
ਹਾਂਜੀ। ਹਾਂਜੀ।
ਹੈਂ, ਐਵੇਂ ਆਪਾਂ ਆਖ ਗਏ ਵੀ ਆਪਾਂ ਲੈ ਲਈਏ।
ਠੀਕ ਹੈ ਜੀ। ਸਰਵਿਸ ਵਾਸਤੇ ਤੇ ਬਾਬਾ ਜੀ ਕੋਲ ਜਿਹੜਾ ਘੋੜਾ ਹੈਗਾ ਬਹੁਤ ਹੀਰਾ ਘੋੜਾ ਹੈਗਾ, ਤੇ ਜੇ ਕਿਸੇ ਨੇ ਸਰਵਿਸ ਵਾਸਤੇ ਘੋੜੀ ਮੇਟ ਕਰਾਉਣੀ ਆ ਤੇ ਬਾਬਾ ਜੀ ਨਾਲ ਸੰਪਰਕ ਕਰ ਲਿਓ, ਤੇ ਆਪਾਂ ਬਾਬਾ ਜੀ ਦਾ ਸਕਰੀਨ ਦੇ ਉੱਤੇ ਨੰਬਰ ਸ਼ੋਅ ਕਰ ਦਾਂਗੇ। ਤੇ ਬਾਬਾ ਜੀ ਦਾ ਸੁਭਾਅ ਬਹੁਤ ਵਧੀਆ। ਸੋ ਜੀ ਕਿਹੜਾ ਜੀ ਲੋਕੇਸ਼ਨ ਆ?
ਹਾਂਜੀ, ਪਿੰਡ ਜੀ ਫਥਰਾਲਾ ਹੈ, ਜ਼ਿਲ੍ਹਾ ਬਠਿੰਡਾ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਠਿੰਡੇ ਤੋਂ ਜੀ ਤੀਹ ਕਿਲੋਮੀਟਰ ਵਾਟ ਹੈ ਆਪਣਾ ਪਿੰਡ ਫਥਰਾਲਾ, ਤੇ ਡੱਬਵਾਲੀ ਤੋਂ ਹੈਗਾ ਜੀ ਛੇ ਕਿਲੋਮੀਟਰ ਵਾਟ।
ਠੀਕ ਹੈ ਜੀ।
ਜਿਹੜਾ ਬਠਿੰਡਾ ਰੋਡ ਤੇ ਗੁਰੂ ਘਰ ਹੈ ਜੀ, ਉਹਦੇ ਬੈਕ ਸਾਈਡ ਢਾਣੀ ਹੈ ਜੀ।
ਠੀਕ ਹੈ।
ਆਪ ਮੈਂ ਸਟੰਟਾਂ ਦੇ ਨਾਂ ਤੇ ਮਸ਼ਹੂਰ ਹਾਂ ਜੀ, ਜਾਂ ਤੇ ਬਾਬਾ ਜੀ ਕਹਿੰਦੇ ਜੀ ਮੈਨੂੰ ਪਿੰਡ 'ਚ, ਜੇ ਕਿਸੇ ਨੇ ਪਤਾ ਲੈਣਾ ਵੀ ਬਾਕੀ ਕਿੰਨਾਂ ਦੇ ਹੈ, ਖੂਹ ਵਾਲਿਆਂ ਦੇ ਨਾਂ ਤੇ ਮਸ਼ਹੂਰ ਹਾਂ ਜੀ।
ਠੀਕ।
ਕੋਈ ਆ ਜੇ ਖੂਹ ਵਾਲਿਆਂ ਦੇ ਕਹਦੇ ਵੀ ਘੋੜਿਆਂ ਵਾਲਿਆਂ ਦੇ ਘਰੇ ਜਾਣਾ ਜੀ, ਆ ਬੱਚਾ ਵੀ ਛੱਡ ਕੇ ਜਾਊਗਾ, ਕਈ ਵਾਰੀ ਬੰਦਾ ਆ ਜਾਂਦਾ ਕੋਈ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਬਾ ਜੀ ਆਪਾਂ ਮੇਲਿਆਂ ਤੇ ਵੀ ਲੈ ਕੇ ਆਉਂਦੇ ਜੀ ਘੋੜਿਆਂ ਨੂੰ?
ਹਾਂ, ਮੇਲੇ ਤੇ ਜੀ ਇੱਕ ਵਾਰੀ ਐਤਕੀ ਲੈ ਕੇ ਗਏ ਸੀ ਘੋੜਾ, ਬਸ ਹੁਣੀ ਛੱਡਣ ਲੱਗਿਆ ਜੀ, ਤੀਹ ਚਾਲੀ ਘੋੜੀਆਂ ਤੇ ਛੱਡੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਮੇਰਾ ਨੰਬਰ ਹੈਗਾ ਜੀ ਸਤਾਸੀ ਦੋ ਸੌ ਅਠਵੰਜਾ ਇਕਾਹਠ ਚਾਰ ਸੌ ਨੌ।
ਹਾਂਜੀ। ਦੁਬਾਰਾ ਬੋਲ ਦਿਓ ਜੀ।
ਸਤਾਸੀ ਦੋ ਸੌ ਅਠਵੰਜਾ ਇਕਾਹਠ ਚਾਰ ਸੌ ਨੌ।
ਠੀਕ ਹੈ ਜੀ। ਠੀਕ ਹੈ ਬਾਈ ਜਿੰਨਾ।
ਇੱਕ ਨੰਬਰ ਜੀ ਹੋਰ ਬੋਲ ਦਿੰਦਾ ਤੁਹਾਨੂੰ, ਇਹ ਮੇਰੇ ਭਾਈ ਦਾ ਬਹਾਦਰ ਸਿੰਘ ਹੈ ਜੀ ਉਹਦਾ ਨਾਂ, ਇਹ ਵੱਡਾ ਭਾਈ ਹੈ ਜੀ ਮੇਰਾ।
ਠੀਕ ਹੈ। ਠੀਕ ਹੈ ਜੀ।
ਉਹਦਾ ਨੰਬਰ ਹੈਗਾ ਜੀ ਪਚਾਨਵੇਂ ਛੇ ਨੜਿਨਵੇਂ ਚੌਦਾਂ ਦੋ ਸੌ ਵੀਹ, ਪਚਾਨਵੇਂ ਛੇ ਸੌ ਨੜਿਨਵੇਂ ਚੌਦਾਂ ਦੋ ਸੌ ਵੀਹ।
ਠੀਕ ਹੈ ਜੀ। ਠੀਕ ਹੈ ਬਾਬਾ ਜੀ। ਠੀਕ ਹੈ ਜੀ, ਆਪਣਾ ਨਾਮ ਦੱਸ ਦਿਓ ਬਾਬਾ ਜੀ।
ਨਾਮ ਜੀ ਸੁਖਰਾਜ ਸਿੰਘ ਹੈ ਜੀ ਮੇਰਾ।
ਸੁਖਰਾਜ ਸਿੰਘ ਜੀ ਬਾਬਾ ਜੀ ਦਾ ਨਾਮ ਆ। ਤੇ ਬਾਬਾ ਜੀ ਕਈ ਵਾਰ ਜੇ ਕੋਈ ਵੀਰ ਭਰਾ ਦੂਰੋਂ ਆਉਂਦਾ ਹਨਾ ਜੀ, ਤੇ ਉਹਦੇ ਵਾਸਤੇ ਤੁਸੀਂ ਮੰਨ ਕੇ ਚੱਲੋ ਵੀ ਰਿਆਇਤ ਵੀ ਕਰ ਦੋਗੇ ਜੇ ਕੋਈ ਸਟੱਡ ਸਰਵਿਸ ਵਾਸਤੇ ਕੋਈ ਘੋੜੀ ਲੈ ਕੇ ਆਉਂਦਾ ਤੇ ਰਿਆਇਤ ਕਰ ਦੋਗੇ ਇਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ, ਉਹ ਆਪਾਂ ਪੰਦਰਾਂ ਹਜ਼ਾਰ ਫੀਸ ਰੱਖੀ ਹੈ ਜੀ, ਕੋਈ ਗੱਲ ਨਹੀਂ ਜੇ ਬੰਦਾ ਚੱਲ ਕੇ ਆਉਂਦਾ ਕੋਈ ਗੱਲ ਨਹੀਂ, ਉਹ ਜਮਾਨ ਤਾਨ ਕਰ, ਪਰ ਆਪਾਂ ਪਹਿਲਾਂ ਹੀ ਉਹ ਫੀਸ ਤਾਂ ਜਾਇਜ਼ ਹੀ ਰੱਖੀ ਹੈ।
ਹਾਂ ਵੀ ਕਈ ਵਾਰ ਦੂਰੋਂ ਆਉਂਦਾ ਵੀ ਚੱਲ। ਠੀਕ ਹੈ ਜੀ।
ਤੇ ਬਾਕੀ ਰਿਜ਼ਲਟ ਦੇਖ ਕੇ ਤਾਂ ਅਗਲੇ ਦਾ ਆਪੇ ਮਨ ਕਰਦਾ ਜੀ, ਘੋੜੀਆਂ ਆਪਣੇ ਘਰੇ ਵੀ ਆਈਆਂ ਖੜੀਆਂ ਜੀ ਇੱਕ ਦੋ ਮਿਲਣ ਖਾਤਰ।
ਠੀਕ ਠੀਕ ਹੈ ਬਾਈ।
ਤੇ ਆਹ ਉਹਦਾ ਰਿਜ਼ਲਟ ਆ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਬਈ ਕੋਲੇ ਹੋ ਕੇ ਦਿਖਾ ਦੇ ਮਾਰ ਕੇ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਰਿਜ਼ਲਟ ਆਇਆ ਹੈਗਾ। ਤੇ ਉਮਰ ਕਿੰਨੀ ਬਾਬਾ ਜੀ ਇਹਦੀ?
ਇਹਦੀ ਉਮਰ ਹੋ ਗਈ ਜੀ ਸਵਾ ਕੁ ਤਿੰਨ ਮਹੀਨਿਆਂ ਦੀ ਹੈ, ਸਾਢੇ ਤਿੰਨ ਮਹੀਨੇ ਲਾ ਲਾ ਬਸ।
ਸਵਾ ਸਾਢੇ ਕੁ ਸਵਾ ਤਿੰਨ, ਸਾਢੇ ਤਿੰਨ ਮਹੀਨੇ ਦੀ ਉਮਰ ਹੈ ਇਹਨਾਂ ਦੀ। ਦੇਖ ਸਕਦੇ ਹੋ, ਬਹੁਤ ਵਧੀਆ ਕੱਦ ਆ, ਦੇਖ ਸਕਦੇ ਹੋ ਤੁਸੀਂ।
ਇਹ
ਠੀਕ ਆ, ਰਿਜ਼ਲਟ ਦੇਖ ਸਕਦੇ ਹੋ ਬਈ ਤੁਸੀਂ, ਬਹੁਤ ਵਧੀਆ ਦੇਖ ਸਕਦੇ ਹੋ।
ਬਾਕੀ ਆ ਇਹਦੀ ਜੀ ਮਾਂ ਦਿਖਾ ਦਿਓ ਜੀ, ਇਹਦੀ ਮਾਂ ਮਾਲਵਾੜੀਆਂ 'ਚ ਪੈਂਦੀ ਹੈ ਜੀ।
ਤੇ ਬਈ ਮਾਂ ਦਿਖਾ ਦੇ ਇਹਨਾਂ ਦੀ ਕੋਲ ਹੋ ਕੇ, ਦੇਖ ਸਕਦੇ ਹੋ ਤੁਸੀਂ।
ਨਾ ਬੇਟੇ, ਨਾ ਪੁੱਤ, ਨਾ।
ਬਾਬਾ ਜੀ, ਆਪਣੇ ਘੋੜੇ ਦੇ ਹੋਰ ਵੀ ਰਿਜ਼ਲਟ ਆਏ ਜੀ?
ਹਾਂਜੀ ਹਾਂਜੀ, ਆਏ ਆ ਜੀ, ਚਾਰ ਪੰਜ ਰਿਜ਼ਲਟ ਹੀ ਆਏ।
ਠੀਕ ਹੈ, ਵੱਧ ਬਛੇਰੇ ਆਏ ਕਿ ਬਛੇਰੀਆਂ ਜੀ?
ਬਸ਼ੇਰੀਆਂ ਵੱਧ ਆਈਆਂ, ਬਸ਼ੇਰਾ ਤਾਂ ਇੱਕ ਹੀ ਆਇਆ ਮੈਨੂੰ ਲੱਗਦਾ ਜੀ।
ਬਛੇਰਾ ਇੱਕ ਆਇਆ, ਵੱਧ ਬਛੇਰੇ।
ਹਾਂਜੀ।